Punjab ਵਿੱਚ ਫਿਰ ਵਾਪਰ ਗਈ ਵੱਡੀ ਘਟਨਾ। ਇੱਕ ਵਿਅਕਤੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ ਤੇ ਸੰਗਤ ਦੁਆਰਾ ਉਸ ਨੂੰ ਕਾਬੂ ਕਰ ਲਿਆ ਗਿਆ। ਇਹ ਘਟਨਾ ਫਿਰੋਜ਼ਪੁਰ ਦੇ ਬੰਡਾਲਾ ਦੇ ਇੱਕ ਗੁਰੂ ਘਰ ਤੋਂ ਸਾਹਮਣੇ ਆਈ ਹੈ। ਗੁੱਸੇ ਵਿੱਚ ਆਈ ਸੰਗਤ ਦੁਆਰਾ ਇਸ ਬੇਅਦਬੀ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਸ਼ਖਸ ਦਾ ਸੋਧਾ ਲਾ ਦਿੱਤਾ ਗਿਆ। ਇਸ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਇਸ ਕਤਲ ਨੂੰ ਕਾਨੂੰਨ ਵੱਲੋਂ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣ ਦਾ ਰਿਐਕਸ਼ਨ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕਾਨੂੰਨ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੰਦਾ ਤਾਂ ਅੱਜ ਇਹ ਘਟਨਾ ਨਾ ਵਾਪਰਦੀ। ਜਥੇਦਾਰ ਸਾਹਿਬ ਨੇ ਕਿਹਾ ਕਿ ਇਸ ਕਤਲ ਮਾਮਲੇ ਵਿੱਚ ਕਿਸੇ ਨੂੰ ਵੀ ਤੰਗ ਨਾ ਕੀਤਾ ਜਾਵੇ ਤੇ ਜਥੇਦਾਰ ਸਾਹਿਬ ਵੱਲੋਂ ਸੰਗਤ ਨੂੰ ਵੀ ਵੱਡੇ ਆਦੇਸ਼ ਜਾਰੀ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਇਸ ਵਿਅਕਤੀ ਦੀਆਂ ਅੰਤਿਮ ਰਸਮਾਂ ਕਿਸੇ ਵੀ ਗੁਰੂ ਘਰ ਵਿੱਚ ਨਾ ਹੋਣ ਦਿੱਤੀਆਂ ਜਾਣ ਤੇ ਇਸ ਦੇ ਪਰਿਵਾਰ ਦਾ ਸਮਾਜਿਕ ਤੌਰ ਤੇ ਬਾਈਕਾਟ ਕੀਤਾ ਜਾਵੇ।
ਤੇ ਦਾਸ ਭਾਈ ਦਲਵਿੰਦਰ ਸਿੰਘ ਜੀ ਗ੍ਰੰਥੀ, ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ, ਸਤਲੁਜ ਦੇ ਕੰਢੇ ਤੇ ਆਖਰੀ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ ਬੰਡਾਲਾ ਪਿੰਡ। ਇੱਥੇ ਗੁਰਦੁਆਰਾ ਹੈ ਮਹਾਂਪੁਰਸ਼ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਵੀਰ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੇ ਗੱਦੀ ਨਸ਼ੀਨ ਬਾਬਾ ਹਰਨਾਮ ਸਿੰਘ ਜੀ, ਉਹਨਾਂ ਨੇ ਇਸ ਜਗ੍ਹਾ ਨੂੰ ਮੁੱਲ ਲੈ ਕੇ ਇਸ ਸਥਾਨ ਤੇ ਡੇਰਾ ਬਣਾਇਆ ਹੈ। ਅੱਜ ਇਸ ਗੱਦੀ ਦੇ ਇਸ ਗੱਦੀ ਤੇ ਸੇਵਾ ਕਰ ਰਹੇ ਅਤੀ ਸਤਿਕਾਰਯੋਗ ਬਾਬਾ ਕੁਲਦੀਪ ਸਿੰਘ ਜੀ ਝਾੜਸਾ ਵਾਲੇ, ਜੋ ਉਹ ਵੀ ਇੱਥੇ ਮੌਜੂਦ ਹਨ। ਇੱਥੇ ਅੱਜ ਤਕਰੀਬਨ ਕੋਈ ਡੇਢ ਵਜੇ ਦੀ ਇਹ ਘਟਨਾ ਹੈ। ਇੱਕ ਜਿਹਨੇ ਆਪਣੇ ਕੇਸ ਕਟਾਏ ਸਨ, ਦਾੜ੍ਹੀ ਵੀ ਕਟਾਈ ਹੈ, ਸਿਰ ਉੱਤੇ ਖੱਟੇ ਰੰਗ ਦਾ ਗੋਲ ਪਰਨਾ ਬੰਨ੍ਹ ਕੇ ਠੀਕ ਡੇਢ ਵਜੇ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਇਆ। ਦਾਖਲ ਹੋ ਕੇ ਅੰਦਰ ਜਾ ਕੇ ਗੁਰੂ ਮਹਾਰਾਜ ਦਾ ਰੁਮਾਲਾ ਉਤਾਰ ਕੇ ਉਹਨੇ ਸੋਰਠ ਰਾਗ ਦਾ ਅੰਗ ਵਿੱਚੋਂ ਇੱਕ ਗੁਰੂ ਮਹਾਰਾਜ ਦਾ ਜਿਹੜਾ ਪੱਤਰਾ ਖਿੱਚ ਕੇ ਪਾੜ ਕੇ ਆਪਣੇ ਹੱਥ ਵਿੱਚ ਲੈ ਕੇ ਬਾਹਰ ਆਇਆ ਅਤੇ ਸਿੰਘਾਂ ਨੇ ਵੇਖਿਆ, ਜਦੋਂ ਪੱਤਰਾ ਲਈ ਆਉਂਦਾ ਹੈ, ਪੁੱਛਿਆ ਇਹ ਕੀ ਕੀਤਾ ਹੈ? ਕਹਿੰਦਾ ਮੈਂ ਸਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਕੇ ਆਇਆ। ਖੈਰ, ਸੰਗਤਾਂ ਨੇ ਉਹਨੂੰ ਦੰਡ ਦਿੱਤਾ ਹੈ ਅਤੇ ਬਾਕੀ ਜਥੇਬੰਦੀਆਂ ਸਾਡੇ ਕੋਲ ਆਈਆਂ। ਪੰਜਾਂ ਪਿਆਰਿਆਂ ਦੇ ਮੁਖੀ ਭਾਈ ਸਾਹਿਬ ਭਾਈ ਬਲਕਾਰ ਸਿੰਘ ਜੀ, ਜਥੇਦਾਰ ਲਖਬੀਰ ਸਿੰਘ ਜੀ, ਹੋਰ ਵੀ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਸਾਰੀਆਂ ਨੇ ਆਣ ਕੇ ਇਸ ਗੱਲ ਉੱਤੇ ਜ਼ੋਰ ਦਿੱਤਾ ਹੈ ਵੀ ਇਸ ਪਾਪੀ ਨੂੰ ਕੋਈ ਦੰਡ ਮਿਲਣਾ ਚਾਹੀਦਾ।
ਅਸੀਂ ਬਡਾਲੇ ਵਾਲਿਆਂ ਨੂੰ ਰੱਖ ਲਈ, ਅਸੀਂ ਬਡਾਲੇ ਵਾਲਿਆਂ ਨੂੰ ਰੱਖ ਲਈ।